ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਈ ਉਡਾਉਣਗੇ ਮਜ਼ਾਕ, ਕਹਿਣਾ ਵੀਡੀਓ ਲੈ ਕੇ ਆਈ ਤੇ ਉਹ ਵੀ ਲੈ ਕੇ ਆਈ ਦਸ ਰੁਪਏ ਦੇ ਨਾਰੀਅਲ ਤੇਲ ਦੀ। ਇਹ ਕਿਹੜੀ ਮਸ਼ਹੂਰੀ ਹੈ? ਮਸ਼ਹੂਰੀ ਨਹੀਂ ਹੈਗੀ ਇਹ, ਹਨਾ, ਹੱਡ ਬੀਤੀ। ਕਹਿੰਦੇ ਜੱਗ ਬੀਤੀ ਨਾ ਸੁਣਾਓ, ਹੱਡ ਬੀਤੀ ਸੁਣਾਓ। ਇਹ ਹੱਡ ਬੀਤੀ ਆ ਮੇਰੀ ਇੱਕ ਹਿਸਾਬ ਨਾਲ, ਕਿਉਂਕਿ ਅੱਜ ਤੋਂ ਕਈ ਸਾਲ ਪਹਿਲਾਂ ਨਾ ਮੇਰੇ ਚਿਹਰੇ ਤੇ ਸੀਗੇ ਥੰਮ ਜੇ ਚਿੱਟੇ ਚਿੱਟੇ ਦਾਗ ਗੋਲ ਗੋਲ ਦੋਨਾਂ ਗੱਲ੍ਹਾਂ ਤੇ, ਤੇ ਉਹ ਜਦੋਂ ਕਰੀਮ ਲਾ ਕੇ ਫੇਸ ਪਾਊਡਰ ਲਾਉਣਾ ਤੇ ਉਹ ਵਧੇਰੇ ਨਾ ਉੱਭਰ ਕੇ ਆ ਜਾਣੇ, ਉਹ ਇੰਨੇ ਬੁਰੇ ਲੱਗਦੇ ਸੀ, ਮੈਂ ਚੁੰਨੀ ਦੇ ਨਾਲ ਗੱਲ੍ਹਾਂ ਲੁਕਾਉਂਦੀ ਫਿਰਨਾ, ਹਨਾ। ਤੇ ਮੈਨੂੰ ਕਿਸੇ ਨੇ ਦੱਸਿਆ ਕਿ ਨਾਰੀਅਲ ਤੇਲ ਲਾ, ਤੇ ਲਾਇਆ ਮੈਂ ਨਾਰੀਅਲ ਤੇਲ ਯੂਜ਼ ਕੀਤਾ ਤੇ ਉਹ ਪਰਮਾਨੈਂਟਲੀ ਨਾ ਜਿਹੜੇ ਥੰਮ ਸੀਗੇ ਉਹ ਬਿਲਕੁਲ ਡਿਲੀਟ ਹੋ ਗਏ, ਬਿਲਕੁਲ ਹਟ ਗਏ। ਉਸ ਤੋਂ ਬਾਅਦ ਕਈਆਂ ਕਾਰਨਾਂ ਦਾ ਕਰਕੇ, ਕਮਜ਼ੋਰੀ ਦਾ ਕਰਕੇ ਜਾਂ ਟੈਨਸ਼ਨਾਂ ਦਾ ਕਰਕੇ ਚਿਹਰੇ 'ਤੇ ਛਾਈਆਂ ਆ ਗਈਆਂ ਬਹੁਤ ਜ਼ਿਆਦਾ, ਹੈ ਨਾ। ਅਤੇ ਫਿਰ ਮੈਨੂੰ ਕਿਸੇ ਨੇ ਕਿਹਾ ਕਿ ਨਾਰੀਅਲ ਤੇਲ ਹੀ ਬੈਸਟ ਵਾ। ਫਿਰ ਮੈਂ ਲਾਉਣਾ ਸ਼ੁਰੂ ਕੀਤਾ ਅਤੇ ਉਹਦੇ ਰਿਜ਼ਲਟ ਮੈਨੂੰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਮੈਨੂੰ ਦਿਸਣ ਲੱਗ ਗਏ। ਰੋਜ਼ ਰਾਤ ਨੂੰ ਲਾਉ ਸੌਣ ਲੱਗਿਆਂ ਮੈਂ, ਹੈ ਨਾ, ਲਾ ਲੈਣਾ ਚਿਹਰੇ 'ਤੇ, ਹਲਕੀ ਹਲਕੀ ਮਸਾਜ ਕਰਕੇ ਲਾ ਲੈਣਾ, ਅਤੇ ਮੈਨੂੰ ਪੰਦਰਾਂ ਕੁ ਦਿਨਾਂ ਦੇ ਵਿੱਚ ਮੈਨੂੰ ਖੁਦ ਨੂੰ ਕੋਨਫੀਡੈਂਸ ਆਇਆ ਅਤੇ ਮੈਨੂੰ ਸਾਰੇ ਵੀ ਕਹਿਣ ਲੱਗ ਗਏ, ਤੂੰ ਕੀ ਲਾਉਂਦੀ ਆ ਚਿਹਰੇ 'ਤੇ, ਅਤੇ ਚਿਹਰਾ ਤੇਰਾ ਸਾਫ਼ ਆ, ਹੈ ਨਾ। ਅਤੇ ਹੁਣ ਅਗਲੇ ਨੂੰ ਕੀ ਦੱਸਾਂ ਕਿ ਮੈਂ ਨਾਰੀਅਲ ਦੇ ਤੇਲ ਦੀ ਦਸਾਂ ਰੁਪਈਆਂ ਵਾਲੀ ਸ਼ੀਸ਼ੀ ਰੱਖੀ ਹੋਈ ਆ। ਬਈ ਮੈਨੂੰ ਤਾਂ ਇਸ ਤੇਲ ਨੇ ਬਹੁਤ ਫਾਇਦਾ ਕੀਤਾ ਵਾ। ਸਰਦੀਆਂ ਦੇ ਵਿੱਚ ਇਹਨੂੰ ਰੋਜ਼ ਲਾ ਸਕਦੇ ਹਾਂ, ਪਰਮਾਨੈਂਟ ਜਿੱਦਾਂ ਮਰਜ਼ੀ ਲਾਓ, ਕੋਈ ਨੁਕਸਾਨ ਨਹੀਂ, ਇਹਦੇ ਫਾਇਦੇ ਹੀ ਫਾਇਦੇ ਆ। ਪਰ ਗਰਮੀਆਂ ਦੇ ਵਿੱਚ ਥੋੜ੍ਹਾ ਜਿਹਾ ਇਹਦਾ ਕਰਨਾ ਪੈਂਦਾ ਵਾ, ਥੋੜ੍ਹਾ ਜਿਹਾ ਲਿਮਟ ਦੇ ਨਾਲ, ਕਿਉਂਕਿ ਇਹ ਨਾ ਸਕਿੰਨ ਦੇ ਅੰਦਰ ਓਬਜ਼ਰਵ ਹੋ ਜਾਂਦਾ ਅਤੇ ਫਿਰ ਪਸੀਨਾ ਬਣ ਕੇ ਬਾਹਰ ਨਿਕਲਦਾ ਗਰਮੀਆਂ ਦੇ ਵਿੱਚ। ਉਦੋਂ ਥੋੜ੍ਹਾ ਜਿਹਾ, ਡੇਲੀ ਨਹੀਂ ਲਾਉਣਾ, ਉਦੋਂ ਥੋੜ੍ਹਾ ਘੱਟ ਲਾਉਣਾ, ਉਦੋਂ ਇੰਨਾ ਨਹੀਂ ਲਾਉਣਾ। ਅਤੇ ਪਰ ਸਰਦੀਆਂ ਦੇ ਵਿੱਚ ਤਾਂ ਜੋ ਜਿੱਦਾਂ ਮਰਜ਼ੀ ਲਾਓ ਇਹਨੂੰ, ਕੋਈ ਟੈਨਸ਼ਨ ਨਹੀਂ। ਵੈਸੇ ਤਾਂ ਅੱਜ ਕੱਲ੍ਹ ਚੱਕੀਆਂ ਤੋਂ ਹੈ ਨਾ ਤਾਜ਼ਾ ਮਿਲਦਾ ਉਹ ਨਾਰੀਅਲ, ਨਾਰੀਅਲਾਂ ਦਾ ਕੱਢਦੇ ਆ ਤੇਲ, ਫਰੈਸ਼ ਤੇਲ, ਜਿੱਦਾਂ ਸਰ੍ਹੋਂ ਦਾ ਤੇਲ ਕੱਢਦੇ ਆ ਨਾ ਵੱਡੀਆਂ ਚੱਕੀਆਂ 'ਤੇ, ਅਤੇ ਨਾਰੀਅਲਾਂ ਦਾ ਵੀ ਕੱਢਦੇ ਆ, ਅਤੇ ਬਾਕੀ ਸ਼ ਮਾਰਕੀਟ ਦੇ ਵਿੱਚ ਵੀ ਹੈ ਆ ਤੇਲ, ਬਟ ਮੈਂ ਵੈਸੇ ਇਹੀ ਲਾਉਂਦੀ ਹਾਂ, ਇਹੀ ਨੀਲੀ ਸ਼ੀਸ਼ੀ ਸਿਰਫ ਦਸ ਰੁਪਏ ਦੀ ਲਾਉਂਦੀ ਹਾਂ। ਵਧੀਆ ਵੀ, ਇਸ ਤੋਂ ਵਧੀਆ ਵੀ ਹੈਗੇ ਆ, ਅਤੇ ਉਹ ਵੀ ਅਸੀਂ ਜਿੱਦਾਂ ਚੱਕੀ ਤੋਂ ਫਰੈਸ਼ ਜਿਹੜਾ ਨਿਕਲਦਾ ਉਹ ਵੀ ਲਿਆ ਸਕਦੇ ਹਾਂ। ਇਹ ਤੇਲ ਹੈ ਨਾ ਨੈਚੁਰਲੀ ਚੀਜ਼ ਵਾ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਹੈਗਾ ਇਹਦਾ, ਇਹਦੇ ਫਾਇਦੇ ਹੀ ਫਾਇਦੇ ਆ। ਅਤੇ ਤੁਸੀਂ ਜ਼ਰੂਰ ਟਰਾਈ ਕਰਿਓ ਜਿਹਨੇ ਨਹੀਂ ਕੀਤਾ। ਬਾਕੀ ਆਪੋ ਆਪਣੀ ਸੋਚ ਵਾ, ਆਪੋ ਆਪਣੀ ਸਮਝ ਵਾ। ਮੈਂ ਤਾਂ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਤੁਹਾਡੇ ਨਾਲ।